ਕੀ ਤੁਸੀਂ ਵੀ ਮਰਵਾ ਰਹੇ ਹੋ ਆਪਣੇ ਨਾਲ ਵੱਡੀ ਠੱਗੀ? ਕੀ ਤੁਸੀਂ ਵੀ ਤੇਲ ਭਰਾਉਣ ਤੋਂ ਪਹਿਲਾਂ ਮੀਟਰ ਚੈੱਕ ਕਰਦੇ ਹੋ? ਤੁਸੀਂ ਇਸ ਨੰਬਰ ਦੇ ਉੱਤੇ ਕਾਲ ਕਰਕੇ ਜਿਹੜੀ ਕਿ ਸ਼ਿਕਾਇਤ ਕਰ ਸਕਦੇ ਹੋ। ਤਾਂ ਨੰਬਰ ਵੀ ਅਸੀਂ ਤੁਹਾਨੂੰ ਦੱਸ ਦਿੰਦੇ ਹਾਂ, ਇੱਕ ਅੱਠ ਜ਼ੀਰੋ ਜ਼ੀਰੋ ਦੋ ਤਿੰਨ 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 ਪੰਜ ਪੰਜ ਪੰਜ। ਜਾਣੋ ਪੂਰੀ ਜਾਣਕਾਰੀ ਸਾਡੀ ਇਸ ਖਾਸ ਰਿਪੋਰਟ ਦੇ ਵਿੱਚ। ਜੇਕਰ ਤੁਸੀਂ ਵੀ ਪੈਟਰੋਲ ਪੰਪ ਤੇ ਖੜ ਕੇ ਜ਼ੀਰੋ ਦੇਖਦੇ ਹੋ ਤਾਂ ਸਭ ਤੋਂ ਵੱਡੀ ਗਲਤੀ ਤੁਸੀਂ ਇਸ ਵਕਤ ਕਰ ਰਹੇ ਹੋ, ਕਿਉਂਕਿ ਹੁਣ ਤੁਸੀਂ ਸੋਚੋਗੇ ਕਿ ਜੇ ਅਸੀਂ ਜ਼ੀਰੋ ਨਾ ਦੇਖੀਏ ਤਾਂ ਫਿਰ ਇਹ ਕੀ ਦੇਖੀਏ। ਤਾਂ ਤੁਹਾਨੂੰ ਦੱਸ ਦਿੰਦੇ ਹਾਂ ਵੀ ਇੰਡੀਆ ਦੇ ਨੱਬੇ ਪਰਸੈਂਟ ਲੋਕ ਇਹੋ ਜਿਹੇ ਨੇ ਕਿ ਜਿਹੜੇ ਪੰਪ ਤੇ ਜਦੋਂ ਤੇਲ ਭਰਵਾਉਣ ਆਉਂਦੇ ਨੇ ਤਾਂ ਉਹ ਇਹ ਦੇਖਦੇ ਨੇ ਕਿ ਸਾਡੇ ਮੀਟਰ ਜਿਹੜਾ ਕਿ ਤੇਲ ਇਹ ਭਰ ਰਹੇ ਨੇ ਉਸ ਦੇ ਵਿੱਚ ਜ਼ੀਰੋ ਦੀ ਰੀਡਿੰਗ ਜਿਹੜੀ ਆ ਰਹੀ ਹੈ। ਪਰ ਜ਼ੀਰੋ ਦੀ ਰੀਡਿੰਗ ਜਿਹੜੀ ਹੈ ਉਹ ਤਾਂ ਜ਼ਰੂਰ ਆ ਜਾਂਦੀ ਹੈ, ਪਰ ਉਸ ਤੋਂ ਬਾਅਦ ਜਿਹੜੀ ਠੱਗੀ ਤੁਹਾਡੇ ਨਾਲ ਵੱਜਦੀ ਹੈ ਉਸ ਨੂੰ ਲੈ ਕੇ ਤੁਸੀਂ ਹਜੇ ਤੱਕ ਅਣਜਾਣ ਹੋ। ਜੀ ਹਾਂ, ਤਾਂ ਤੁਹਾਨੂੰ ਦੱਸ ਦਈਏ ਕਿ ਜ਼ੀਰੋ ਤੋਂ ਬਾਅਦ ਜਦੋਂ ਰੀਡਿੰਗ ਸਟਾਰਟ ਹੁੰਦੀ ਆ ਤਾਂ ਉਹ ਇੱਕ ਰੁਪਏ ਤੋਂ ਸਿੱਧਾ ਜੰਪ ਹੋ ਕੇ ਕਈ ਵਾਰ ਪੰਜ ਤੇ ਕਈ ਵਾਰ ਦਸ ਤੇ ਵੀ ਜਿਹੜੀ ਹੈ ਉਹ ਪਹੁੰਚ ਜਾਂਦੀ ਹੈ, ਜਿਸ ਦੀ ਵਜ੍ਹਾ ਦੇ ਨਾਲ ਤੁਸੀਂ ਜੰਪ ਟ੍ਰਿਕ ਦਾ ਜਿਹੜਾ ਕਿ ਪੈਟਰੋਲ ਪੰਪ ਦੇ ਉੱਤੇ ਸ਼ਿਕਾਰ ਹੋ ਰਹੇ ਹੋ। ਇਸ ਦੇ ਨਾਲ ਜਿਹੜਾ ਕਿ ਤੁਹਾਨੂੰ ਪੈਟਰੋਲ ਆ ਤੁਹਾਡੀ ਜਿਹੜੀ ਗੱਡੀ ਬਾਈਕ ਦੇ ਵਿੱਚ ਜਿਹੜਾ ਕਿ ਘੱਟ ਭਰਿਆ ਜਾਂਦਾ ਹੈ, ਘੱਟ ਤੁਹਾਨੂੰ ਮਿਲਦਾ ਹੈ, ਤੇ ਇਸ ਦੇ ਨਾਲ ਜਿਹੜੀ ਕਿ ਵੱਡੀ ਠੱਗੀ ਜਿਹੜੀ ਤੁਹਾਡੇ ਨਾਲ ਪੈਟਰੋਲ ਪੰਪਾਂ ਤੇ ਇਸ ਕਾਰਨ ਵੱਜ ਜਾਂਦੀ ਹੈ। ਤਾਂ ਜੇਕਰ ਤੁਹਾਡੇ ਨਾਲ ਵੀ ਇੱਦਾਂ ਹੁੰਦਾ ਹੈ ਤਾਂ ਤੁਹਾਨੂੰ ਹੁਣ ਘਬਰਾਉਣ ਦੀ ਲੋੜ ਨਹੀਂ, ਕਿਉਂਕਿ ਹੁਣ ਤੁਸੀਂ ਇਸ ਨੰਬਰ ਦੇ ਉੱਤੇ ਕਾਲ ਕਰਕੇ ਜਿਹੜੀ ਕਿ ਸ਼ਿਕਾਇਤ ਕਰ ਸਕਦੇ ਹੋ। ਤਾਂ ਨੰਬਰ ਵੀ ਅਸੀਂ ਤੁਹਾਨੂੰ ਦੱਸ ਦਿੰਦੇ ਹਾਂ, ਇੱਕ ਅੱਠ ਜ਼ੀਰੋ ਜ਼ੀਰੋ ਦੋ ਤਿੰਨ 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 ਪੰਜ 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 ਤੇ ਜੇਕਰ ਤੁਸੀਂ ਕਾਲ ਕਰਕੇ ਇਸ ਚੀਜ਼ ਦੀ ਸ਼ਿਕਾਇਤ ਕਰ ਦੋਗੇ ਤਾਂ ਜਿਹੜੀ ਇਹ ਮਸ਼ੀਨਾਂ ਦੇ ਵਿੱਚ ਗੜਬੜ ਕੀਤੀ ਜਾਂਦੀ ਹੈ, ਲੋਕਾਂ ਦੇ ਨਾਲ ਠੱਗੀ ਮਾਰੀ ਜਾਂਦੀ ਹੈ, ਉਸ ਨੂੰ ਲੈ ਕੇ ਤੁਸੀਂ ਕੰਪਲੇਂਟ ਕਰਕੇ ਉਸ ਪੰਪ ਦਾ ਜਿਹੜਾ ਲਾਇਸੈਂਸ ਹੈ ਉਹ ਵੀ ਰੱਦ ਹੋ ਸਕਦਾ ਹੈ। ਤਾਂ ਜੇਕਰ ਤੁਸੀਂ ਵੀ ਇਸ ਠੱਗੀ ਦੇ ਸ਼ਿਕਾਰ ਹੁੰਨੇ ਹੋ, ਜੇਕਰ ਤੁਸੀਂ ਵੀ ਆਪਣੇ ਨਾਲ ਇਹ ਠੱਗੀ ਵੱਜਦੀ ਦੇਖਦੇ ਹੋ ਤਾਂ ਜ਼ਰੂਰ ਤੁਸੀਂ ਇਸ ਨੰਬਰ ਦੇ ਉੱਤੇ ਕਾਲ ਕਰਕੇ ਸ਼ਿਕਾਇਤ ਕਰਕੇ ਉਸ ਪੰਪ ਦਾ ਲਾਇਸੈਂਸ ਵੀ ਰੱਦ ਕਰਵਾ ਸਕਦੇ ਹੋ। ਕੀ ਤੁਸੀਂ ਵੀ ਮਰਵਾ ਰਹੇ ਹੋ ਆਪਣੇ ਨਾਲ ਵੱਡੀ ਠੱਗੀ? ਕੀ ਤੁਸੀਂ ਵੀ ਤੇਲ ਭਰਾਉਣ ਤੋਂ ਪਹਿਲਾਂ ਮੀਟਰ ਚੈੱਕ ਕਰਦੇ ਹੋ? ਤੁਸੀਂ ਇਸ ਨੰਬਰ ਦੇ ਉੱਤੇ ਕਾਲ ਕਰਕੇ ਜਿਹੜੀ ਕਿ ਸ਼ਿਕਾਇਤ ਕਰ ਸਕਦੇ ਹੋ। ਤਾਂ ਨੰਬਰ ਵੀ ਅਸੀਂ ਤੁਹਾਨੂੰ ਦੱਸ ਦਿੰਦੇ ਹਾਂ, ਇੱਕ ਅੱਠ ਜ਼ੀਰੋ ਜ਼ੀਰੋ ਦੋ ਤਿੰਨ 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 ਪੰਜ ਪੰਜ ਪੰਜ। ਜਾਣੋ ਪੂਰੀ ਜਾਣਕਾਰੀ ਸਾਡੀ ਇਸ ਖਾਸ ਰਿਪੋਰਟ ਦੇ ਵਿੱਚ।
ਜੇਕਰ ਤੁਸੀਂ ਵੀ ਪੈਟਰੋਲ ਪੰਪ ਤੇ ਖੜ ਕੇ ਜ਼ੀਰੋ ਦੇਖਦੇ ਹੋ ਤਾਂ ਸਭ ਤੋਂ ਵੱਡੀ ਗਲਤੀ ਤੁਸੀਂ ਇਸ ਵਕਤ ਕਰ ਰਹੇ ਹੋ, ਕਿਉਂਕਿ ਹੁਣ ਤੁਸੀਂ ਸੋਚੋਗੇ ਕਿ ਜੇ ਅਸੀਂ ਜ਼ੀਰੋ ਨਾ ਦੇਖੀਏ ਤਾਂ ਫਿਰ ਇਹ ਕੀ ਦੇਖੀਏ। ਤਾਂ ਤੁਹਾਨੂੰ ਦੱਸ ਦਿੰਦੇ ਆ ਵੀ ਇੰਡੀਆ ਦੇ ਨੱਬੇ ਪਰਸੈਂਟ ਲੋਕ ਇਹੋ ਜਿਹੇ ਨੇ ਕਿ ਜਿਹੜੇ ਪੰਪ ਤੇ ਜਦੋਂ ਤੇਲ ਭਰਵਾਉਣ ਆਉਂਦੇ ਨੇ ਤਾਂ ਉਹ ਇਹ ਦੇਖਦੇ ਨੇ ਕਿ ਸਾਡੇ ਮੀਟਰ ਜਿਹੜਾ ਕਿ ਤੇਲ ਇਹ ਭਰ ਰਹੇ ਨੇ ਉਸ ਦੇ ਵਿੱਚ ਜ਼ੀਰੋ ਦੀ ਰੀਡਿੰਗ ਜਿਹੜੀ ਆ ਰਹੀ ਹੈ। ਪਰ ਜ਼ੀਰੋ ਦੀ ਰੀਡਿੰਗ ਜਿਹੜੀ ਹੈ ਉਹ ਤਾਂ ਜ਼ਰੂਰ ਆ ਜਾਂਦੀ ਹੈ, ਪਰ ਉਸ ਤੋਂ ਬਾਅਦ ਜਿਹੜੀ ਠੱਗੀ ਤੁਹਾਡੇ ਨਾਲ ਵੱਜਦੀ ਹੈ ਉਸ ਨੂੰ ਲੈ ਕੇ ਤੁਸੀਂ ਹਜੇ ਤੱਕ ਅਣਜਾਣ ਹੋ। ਜੀ ਹਾਂ, ਤਾਂ ਤੁਹਾਨੂੰ ਦੱਸ ਦਈਏ ਕਿ ਜ਼ੀਰੋ ਤੋਂ ਬਾਅਦ ਜਦੋਂ ਰੀਡਿੰਗ ਸਟਾਰਟ ਹੁੰਦੀ ਆ ਤਾਂ ਉਹ ਇੱਕ ਰੁਪਏ ਤੋਂ ਸਿੱਧਾ ਜੰਪ ਹੋ ਕੇ ਕਈ ਵਾਰ ਪੰਜ ਤੇ ਕਈ ਵਾਰ ਦਸ ਤੇ ਵੀ ਜਿਹੜੀ ਹੈ ਉਹ ਪਹੁੰਚ ਜਾਂਦੀ ਹੈ, ਜਿਸ ਦੀ ਵਜ੍ਹਾ ਦੇ ਨਾਲ ਤੁਸੀਂ ਜੰਪ ਟ੍ਰਿਕ ਦਾ ਜਿਹੜਾ ਕਿ ਪੈਟਰੋਲ ਪੰਪ ਦੇ ਉੱਤੇ ਸ਼ਿਕਾਰ ਹੋ ਰਹੇ ਹੋ। ਇਸ ਦੇ ਨਾਲ ਜਿਹੜਾ ਕਿ ਤੁਹਾਨੂੰ ਪੈਟਰੋਲ ਆ ਤੁਹਾਡੀ ਜਿਹੜੀ ਗੱਡੀ ਬਾਈਕ ਦੇ ਵਿੱਚ ਜਿਹੜਾ ਕਿ ਘੱਟ ਭਰਿਆ ਜਾਂਦਾ ਹੈ, ਘੱਟ ਤੁਹਾਨੂੰ ਮਿਲਦਾ ਹੈ, ਤੇ ਇਸ ਦੇ ਨਾਲ ਜਿਹੜੀ ਕਿ ਵੱਡੀ ਠੱਗੀ ਜਿਹੜੀ ਤੁਹਾਡੇ ਨਾਲ ਪੈਟਰੋਲ ਪੰਪਾਂ ਤੇ ਇਸ ਕਾਰਨ ਵੱਜ ਜਾਂਦੀ ਹੈ। ਤਾਂ ਜੇਕਰ ਤੁਹਾਡੇ ਨਾਲ ਵੀ ਇਦਾਂ ਹੁੰਦਾ ਹੈ ਤਾਂ ਤੁਹਾਨੂੰ ਹੁਣ ਘਬਰਾਉਣ ਦੀ ਲੋੜ ਨਹੀਂ, ਕਿਉਂਕਿ ਹੁਣ ਤੁਸੀਂ ਇਸ ਨੰਬਰ ਦੇ ਉੱਤੇ ਕਾਲ ਕਰਕੇ ਜਿਹੜੀ ਕਿ ਸ਼ਿਕਾਇਤ ਕਰ ਸਕਦੇ ਹੋ। ਤਾਂ ਨੰਬਰ ਵੀ ਅਸੀਂ ਤੁਹਾਨੂੰ ਦੱਸ ਦਿੰਦੇ ਹਾਂ, ਇੱਕ ਅੱਠ ਜ਼ੀਰੋ ਜ਼ੀਰੋ ਦੋ ਤਿੰਨ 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 ਪੰਜ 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 ਤੇ ਜੇਕਰ ਤੁਸੀਂ ਕਾਲ ਕਰਕੇ ਇਸ ਚੀਜ਼ ਦੀ ਸ਼ਿਕਾਇਤ ਕਰ ਦੋਗੇ ਤਾਂ ਜਿਹੜੀ ਇਹ ਮਸ਼ੀਨਾਂ ਦੇ ਵਿੱਚ ਗੜਬੜ ਕੀਤੀ ਜਾਂਦੀ ਹੈ, ਲੋਕਾਂ ਦੇ ਨਾਲ ਠੱਗੀ ਮਾਰੀ ਜਾਂਦੀ ਹੈ, ਉਸ ਨੂੰ ਲੈ ਕੇ ਤੁਸੀਂ ਕੰਪਲੇਂਟ ਕਰਕੇ ਉਸ ਪੰਪ ਦਾ ਜਿਹੜਾ ਲਾਇਸੈਂਸ ਹੈ ਉਹ ਵੀ ਰੱਦ ਹੋ ਸਕਦਾ ਹੈ। ਤਾਂ ਜੇਕਰ ਤੁਸੀਂ ਵੀ ਇਸ ਠੱਗੀ ਦੇ ਸ਼ਿਕਾਰ ਹੁੰਨੇ ਹੋ, ਜੇਕਰ ਤੁਸੀਂ ਵੀ ਆਪਣੇ ਨਾਲ ਇਹ ਠੱਗੀ ਵੱਜਦੀ ਦੇਖਦੇ ਹੋ ਤਾਂ ਜ਼ਰੂਰ ਤੁਸੀਂ ਇਸ ਨੰਬਰ ਦੇ ਉੱਤੇ ਕਾਲ ਕਰਕੇ ਸ਼ਿਕਾਇਤ ਕਰਕੇ ਉਸ ਪੰਪ ਦਾ ਲਾਇਸੈਂਸ ਵੀ ਰੱਦ ਕਰਵਾ ਸਕਦੇ ਹੋ।